ਸੋ ਅੱਜ ਅਸੀਂ ਐਸਜੀਪੀਸੀ ਦੀ ਜਿਹੜੀ ਇਲੈਕਸ਼ਨਸ ਹੋਣੀਆਂ ਨੇ, ਉਹਨਾਂ ਦਾ ਜਿਹੜਾ ਵੋਟਰ ਸੂਚੀ ਨੂੰ ਅਪਡੇਟ ਕਰਨ ਦਾ ਟਾਈਮ ਦਿੱਤਾ ਹੈ, ਉਹ ਹੈਗਾ ਫਰਵਰੀ ਐਂਡ ਦੇ ਅਖੀਰ ਤੱਕ। ਸੋ ਉਹਦੇ ਤਾਬੇ ਮੈਂ ਦੇਖ ਰਿਹਾ ਸੀਗਾ, ਹਲੇ ਪ੍ਰੋਗਰੈਸ ਸਾਨੂੰ ਖਿੱਚਣ ਦੀ ਲੋੜ ਹੈ ਤੇ ਮੇਰੀ ਸਾਰੇ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਹੈ ਵੀ ਐਸਜੀਪੀਸੀ ਦੀ ਜਿਹੜੀ ਕੰਡੀਸ਼ਨਾਂ ਨੇ, ਜਿਹਦੇ ਵਿੱਚ ਉਹ ਕੇਸ਼ਧਾਰੀ ਤੇ ਹੋਰ ਜਿਹੜਾ ਉਹਨਾਂ ਨੇ ਨੋਰਮ ਰੱਖੇ, ਉਹਦੇ ਅਧੀਨ ਜਿਹੜੇ ਵੀ ਵੋਟਰ ਆਪਣੀ ਵੋਟ ਬਣਾਉਣ ਦੇ ਇੱਛੁਕ ਨੇ, ਉਹ ਇਮੀਡੀਏਟਲੀ ਆਪਣੇ ਆਪਣੇ ਨੀਅਰੈਸਟ BLO ਨੂੰ, ਪਟਵਾਰੀ ਨੂੰ ਸੰਪਰਕ ਕਰ ਸਕਦੇ ਹੋ। ਇਹ ਜਿਹੜੇ ਅਸੀਂ ਇਸ ਵਾਰ ਵੀ ਸ਼ਨੀਵਾਰ ਐਤਵਾਰ ਨੂੰ ਕੈਂਪਸ ਰੱਖੇ ਨੇ। ਖਾਸ ਕਰ ਸ਼ਨੀਵਾਰ ਨੂੰ ਜਿਹੜਾ ਹੈ ਅਸੀਂ 3 ਘੰਟੇ ਦਾ ਕੈਂਪ ਰੱਖਿਆ, ਸਵੇਰੇ 10 ਵਜੇ ਤੋਂ 1 ਵਜੇ ਤੱਕ, ਜਿੱਥੇ ਸਾਰੇ BLO ਆਪਣੇ ਆਪਣੇ ਬੂਥ ਤੇ ਬੈਠੇ ਹੋਣਗੇ। ਅਸੀਂ ਸੰਡੇ ਨੂੰ ਵੀ 10 ਵਜੇ ਤੋਂ 4 ਵਜੇ ਤੱਕ ਰੱਖਿਆ ਹੈ ਕੈਂਪ। ਸ਼ਨੀਵਾਰ ਨੂੰ ਘੱਟ ਰੱਖਿਆ ਕਿਉਂਕਿ ਲੋਹੜੀ ਦਾ ਤਿਉਹਾਰ ਨੂੰ ਵੇਖਦੇ ਹੋਏ ਅਸੀਂ ਲਿਮਿਟਿਡ ਕੈਂਪ 3 ਘੰਟੇ ਦਾ ਰੱਖਿਆ ਤੇ ਮੈਂ ਚਾਹਾਂਗਾ ਵੀ ਸਾਰੇ ਇਮੀਡੀਏਟਲੀ ਆਪਣੇ ਨੂੰ ਐਸਜੀਪੀਸੀ ਇਲੈਕਸ਼ਨ ਦੇ ਲਈ ਵੋਟਰ ਬਤੌਰ ਵੋਟਰ ਰਜਿਸਟਰ ਕਰੋ ਐਂਡ ਇਸ ਕੈਂਪਸ ਦਾ ਸਪੈਸ਼ਲ ਲਾਭ ਉਠਾਓ। ਸੋ ਫਿਰ ਉਹੀ ਕਰ ਰਹੇ ਹੋ ਤੁਸੀਂ, ਇੱਕ ਤਾਂ ਤੁਹਾਡੇ ਕੋਲ ਜਿਹੜੀ ਵੋਟਰ ਸੂਚੀ ਤੁਹਾਡੇ ਕੋਲ ਆਪਣੀ ਹੈਗੀ ਲੋਕ ਸਭਾ ਲਈ, ਉਸ ਤੋਂ ਦੇਖ ਕੇ।
ਅਸੀਂ sir identifying the Sikh household and send a message or get Sikh household.
ਠੀਕ ਹੈ।
ਉਹਦੇ ਤੋਂ ਬਾਅਦ ਇਹਨਾਂ ਤੋਂ we were asked to prefer or scooter, Aadhaar card, ਕਿਉਂਕਿ ਵੋਟਰ ਜੇ ਸਾਡੇ ਕੋਲ ਆਈਡੈਂਟੀ ਕਾਰਡ ਆਏਗਾ, ਉਹਦੀ ਕੋਈ ਵੇਰੀਏਸ਼ਨ ਹੋਏਗੀ, ਕੋਈ ਮਿਸਟੇਕ ਹੋਏਗਾ, ਆਧਾਰ ਕਾਰਡ ਉਹ ਬੱਚੇ ਰੀਚ ਕਰ ਜਾਏਗਾ। ਨਾਰਮਲੀ ਅਸੀਂ ਕਰਦੇ
ਸ਼ਨੀਵਾਰ ਐਤਵਾਰ ਨੂੰ ਵੀ ਅਸੀਂ ਕਿਹਾ ਵੀ ਕੈਂਪ ਤੁਸੀਂ ਲਗਾ ਦਿਓ 2-2 ਘੰਟੇ, 2 ਘੰਟੇ ਸ਼ਨੀਵਾਰ ਨੂੰ being Lohri and otherwise we have asked ਤੁਸੀਂ ਕਰ ਲਓ। ਪਰ ਇਹਦੇ ਵਿੱਚ ਨਾ ਤੁਸੀਂ ਮਤਲਬ ਆਇਡੈਂਟੀਫਾਈ ਕਰ ਲਓ, ਲੈਟਸ ਸੇ ਕਿ ਤੁਹਾਡੇ ਪੋਟੈਂਸ਼ੀਅਲ ਵੋਟਰ ਸੂਚੀ ਦੇ ਵਿੱਚ ਜਿੱਦਾਂ ਜਿਹੜੇ ਆਪਣੇ ਕੇਸਧਾਰੀ ਸਿੱਖ ਨੇ ਐਂਡ ਜਿਹੜੇ ਸਿੱਖ ਲੇਡੀਜ਼ ਬਾਈ ਕੌਰ ਸਰਨੇਮ, ਤੁਸੀਂ ਇੱਦਾਂ ਆਇਡੈਂਟੀਫਾਈ ਕਰਕੇ ਵੀ।
ਇੱਥੇ ਸਰ ਅਸੀਂ ਇਹਨਾਂ ਨੂੰ ਕਿਹਾ ਰਜਿਸਟ੍ਰੇਸ਼ਨ ਪਹਿਲਾਂ ਆਇਡੈਂਟੀਫਾਈ ਕਰ ਲਓ ਆਪਣੀ ਵੋਟਿੰਗ ਲਿਸਟ 'ਚ, ਉਹਦੇ 'ਚ ਟਾਰਗੇਟ ਰੱਖ ਲਓ ਕਿ ਡੇਲੀ ਅਸੀਂ 25 ਘਰ ਵਿਜ਼ਿਟ ਕਰਨੇ ਆ ਓਨਲੀ ਸਿੱਖ ਹਾਊਸ।
ਠੀਕ ਹੈ ਜੀ।
ਸਰ 25 ਘਰ ਐਵਰੇਜ ਸਰ ਤਿੰਨ ਵੋਟਾਂ ਹੁੰਦੀਆਂ।
ਹਾਂ ਹਾਂ ਓਕੇ।
ਜੇ ਇੱਕ ਨੇ ਵਾਲ ਕਟਾਇਆ, ਇੱਕ ਅੱਧਾ ਬੱਚਾ ਬਾਹਰ ਵੀ ਗਿਆ, ਤਾਂ ਸਾਨੂੰ ਉਹ ਹੈਗਾ ਕਿ 35 ਕੁ ਵੋਟਾਂ ਬੰਦਾ ਇੱਕ BLO ਕੱਢ ਸਕਦਾ।
ਹੂੰ ਹੂੰ ਜੀ। ਹਾਂ ਹਾਂ ਹੂੰ ਹੂੰ
ਉਹਨਾਂ ਨੇ ਕਿਹਾ ਕਿ ਉਸ ਹਿਸਾਬ ਨਾਲ ਆਪਣਾ ਐਕਸਟ੍ਰਾਪੋਲੇਟ ਕਰਕੇ ਹਫਤੇ ਦਾ ਟਾਰਗੇਟ ਕਰ ਲਓ, ਕੋਈ ਕਿਸੇ ਨੇ ਸਾਡੇ ਤੋਂ ਜਾਇਆ ਜਾਣਾ, ਕਿਸੇ ਨੇ ਨਹੀਂ ਜਾਣਾ।
ਹੂੰ
ਉਸ ਹਿਸਾਬ ਨਾਲ ਇੱਕ ਗਲੀ 'ਚ ਤਕਰੀਬਨ ਜੇ 100 ਘਰ ਹੈਗਾ ਤਾਂ ਵੀ ਐਕਸਪੈਕਟ ਕਿ 40 ਤੋਂ 60 ਸਿੱਖ ਹਾਊਸ ਹੋਣ। ਉਹ ਇਸ ਤਰ੍ਹਾਂ ਆਪਣਾ ਪਲਾਨ ਕੀਤਾ ਸਰ।
ਸੋ ਇੱਥੇ ਕਿੰਨੇ ਆਪਣੇ BLO ਅੱਜ ਆਏ ਨੇ? ਕਿੰਨੇ ਹੈਗੇ ਇੱਥੇ ਬੂਥ, ਕਿੰਨੇ ਨੇ ਬਣੇ ਹੋਏ?
ਉਹ ਇੱਥੇ ਸਰ ਚਾਰ ਨੇ।
ਅੱਛਾ, ਚਾਰੋਂ ਹੈਗੇ BLO ਇੱਥੇ?
ਚਾਰ
ਅੱਛਾ, ਚੈੱਕ ਕਰ ਲਓ ਸਾਰੇ ਬੁਲਾਉਂਦੇ ਆ
ਬੁਲਾਉਂਦੇ ਸਰ, ਅੱਜ ਇਹ ਜਿਹੜੀ ਵੈਸਟ ਦਾ ਹੈਗਾ ਐਕਚੁਅਲੀ।
ਅੱਛਾ, ਓਕੇ।
ਨਾਰਥ ਵਾਲੇ ਤਾਂ ਸਾਰੇ ਸਾਡੇ ਹੋ ਗਏ ਮੀਟਿੰਗ ਕੱਲ੍ਹ ਵੀ ਕਰ ਲਈ ਸੀ, ਅੱਜ ਇੱਕ ਵੈਸਟ ਤੋਂ ਉਹਨਾਂ ਨਾਲ ਵੀ ਕੀਤੀ ਸੀ।
ਅੱਛਾ, ਓਕੇ। ਤੁਹਾਡੀ ਬੋਰਡ ਕਨਸਟੀਟੂਐਂਸੀ ਦੇ ਵਿੱਚ ਵੀ ਆ ਰਹੇ ਹੋ ਤੁਸੀਂ?
ਉਹ ਸਰ। ਹਾਂਜੀ।
ਮਤਲਬ ਬੋਰਡ ਕਨਸਟੀਟੂਐਂਸੀ ਜਿਹੜੀ ਤੁਹਾਨੂੰ ਅਲੋਟਡ ਹੈ, ਉਹ ਇੱਧਰ ਦੀ ਹੈ।
ਹਾਂਜੀ, ਬੋਰਡ ਵੈਸੇ ਮੇਰੀ ਨਾਰਥ ਹੈ ਸਰ।
ਵੈਸੇ ਤੁਸੀਂ ਨਾਰਥ ਦੇ ਵਿੱਚ
ਜਿਹੜੀ West 'ਚ ਸਰ, ਨਾਰਥ ਜਿਹੜੀ ਵੈਸਟ ਕਨਸਟੀਚੁਐਂਸੀ ਮੈਨੂੰ ਐਸਜੀਪੀਸੀ ਦੀ ਹੈ, ਉਹ 'ਚ ਨਾਰਥ, ਸੈਂਟਰਲ ਤੇ ਵੈਸਟ ਤਿੰਨੋਂ ਆਉਂਦੇ ਸਰ।
SDM 1 sir, otherwise.
ਟਰਾਈ ਕਰੋ।
ਹਾਂਜੀ।
ਇੱਕ ਆਪਣੇ ਉਹ ਆਏ ਨੇ ਆਪਣੇ ਕੰਮ
ਹਾਂਜੀ।
ਇਨਕੰਪਲੀਟ ਨੇ ਥੋੜ੍ਹੇ, ਉਹ ਫੋਟੋਆਂ ਲੈਣ ਗਏ ਜੀ, ਮੇਰੇ ਕੋਲ ਹੈਗੇ ਆ ਫਾਰਮ।
ਇੱਕ ਸੈਕਿੰਡ, ਫਾਰਮ ਦਿਖਾਓ।
ਹਾਂ ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ ਸਰ।
ਤੁਹਾਡਾ ਸੇਮ ਹੀ ਫਾਰਮ ਹੈ।
ਹਾਂਜੀ ਸਰ, ਸੇਮ ਜੈਂਟਸ ਦਾ ਹੈ, ਲੇਡੀਜ਼ ਦਾ।
ਸੋ ਹੁਣ ਜਿਹੜੇ ਤੁਸੀਂ ਵੋਟਰ ਸੂਚੀ ਆਪਣੀ ਬਣਾ ਰਹੇ ਹੋ ਨਾ, ਵੋਟਰ ਸੂਚੀਆਂ ਚੋਂ ਦੇਖ ਲਓ ਵੀ ਮਤਲਬ ਕੌਣ ਕੌਣ ਜਿੱਦਾਂ ਹੁਣ ਕੇਸਧਾਰੀ ਹੈ, ਹਾਂ, ਫਿਰ ਉਹਨਾਂ ਨੂੰ ਡੋਰ ਟੂ ਡੋਰ we approach ਕਰਕੇ ਬਣਾਓ ਨਾ ਵੋਟ।
ਜੀ ਸਰ। ਕੇਸਾਧਾਰੀ ਜਿਹੜੇ, ਹਾਂਜੀ ਹਾਂਜੀ ਸਰ। ਠੀਕ ਹੈ ਸਰ, ਠੀਕ ਹੈ ਜੀ। ਹਾਂਜੀ।
ਫੋਟੋ ਦੇਖ ਕੇ ਪਤਾ ਤਾਂ ਲੱਗ ਹੀ ਜਾਂਦਾ ਵੀ ਕਿਹੜਾ ਬੰਦਾ ਸਰ।
ਹਾਂਜੀ ਸਰ, ਹਾਂਜੀ ਹਾਂਜੀ।
ਹਾਂ, ਸੋ ਐਲੀਜੀਬਿਲਿਟੀ ਫਿਰ ਜਿਹੜੇ ਤੁਹਾਡੇ ਮਤਲਬ ਜਿਹੜੇ ਲੇਡੀਜ਼ ਨੇ, ਆਲ ਐਂਟਾਈਟਲਡ, ਜਿੱਥੇ ਤੁਹਾਡਾ ਲਿਖਿਆ ਹੀ ਹੈ ਵੀ ਕੌਰ ਤੋਂ ਤੁਸੀਂ, ਉਹਨਾਂ ਨੂੰ ਡੋਰ ਟੂ ਡੋਰ ਅਪਰੋਚ ਕਰਕੇ ਇਹਨੂੰ ਮਿਸ਼ਨ ਮੋਡ ਦੇ ਵਿੱਚ ਹੈ।
ਹਾਂਜੀ। ਠੀਕ ਹੈ ਸਰ। ਜੀ ਜੀ ਜੀ। ਠੀਕ ਹੈ ਸਰ, ਠੀਕ ਹੈ ਸਰ।
ਇਹ ਸ਼ਨੀਵਾਰ ਐਤਵਾਰ ਦਾ ਵੀ ਅਸੀਂ ਕੈਂਪ ਲਗਾਉਣ ਦਾ ਕਿਹਾ ਹੈ, ਟਾਰਗੇਟ ਫਿਕਸ ਕਰਕੇ ਕਰਵਾਓ।
ਜੀ ਜੀ ਸਰ, ਜੀ।
ਅੱਜ ਸਵੇਰੇ ਦੇ ਤੁਹਾਡੇ 11?
ਮੇਰੇ 11 ਹੋ ਗਏ ਸਰ, ਹਾਂਜੀ।
ਤੇ 11 ਇੱਧਰ ਵੀ, 11 ਵੀ
ਅਤੇ ਕੁਛ ਅਨਕੰਪਲੀਟ ਵੀ ਹੈਗੇ ਸਰ, 6।
ਅੱਛਾ, 11 ਇੱਥੇ ਕੀ ਮਤਲਬ ਦੋ ਬੂਥ ਦਾ ਹੈਗਾ?
11।
ਇਹ ਸਰ 4, 5, 6 ਬੂਥ ਨੇ ਸਰ,
ਨਹੀਂ, 6,
ਅੱਛਾ,
ਅਤੇ ਮੇਰੇ ਬੂਥ 'ਚ 11, ਇਹਨਾਂ ਕੋਲ ਵੀ 10 11 ਹੈਗੇ।
ਪੰਜ ਬੂਥ 11, 11 ਨੇ ਸਾਡੇ ਕੋਲ।
ਹਾਂਜੀ। ਅਨਾਊਂਸਮੈਂਟ ਵਗੈਰਾ ਫਿਰ।
ਆ ਸ਼ਨੀਵਾਰ ਐਤਵਾਰ ਵੀ ਕੈਂਪ ਲਗਾਓ, ਹਨਾ।
ਠੀਕ ਹੈ ਸਰ, ਠੀਕ ਹੈ ਸਰ।
ਐਂਡ ਹੁਣ ਇਹਨਾਂ ਨੂੰ ਤੁਸੀਂ ਆਪਣੀ ਵੋਟਰ ਸੂਚੀ ਦੇ ਵਿੱਚ ਦੇਖੋ, ਤੁਹਾਡੇ ਰਫਲੀ ਆ ਜਾਊਗਾ ਵੀ 60% ਹੈਗੇ ਐਂਟਾਈਟਲਡ।
ਠੀਕ ਹੈ ਸਰ। ਸਿੰਘ ਕੌਰ ਜਿਹੜੇ ਆ, ਹਾਂਜੀ।
ਹਾਂ, ਐਂਟਾਈਟਲਡ ਕਰਕੇ ਫਿਰ ਡੋਰ ਟੂ ਡੋਰ ਅਪਰੋਚ ਕਰਕੇ ਬਣਵਾਓ।
ਠੀਕ ਹੈ ਸਰ। ਠੀਕ।